Mera SatGuru Nanak channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਸੋ ਲਾਈਕ ਤੇ ਕਮੈਂਟ ਵੀ ਕਰਨਾ। ਸੋ ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਪਿਆਰਿਓ, ਵਪਾਰ ਜਾਂ ਨੌਕਰੀ ਵਿੱਚ ਉੱਨਤੀ ਕਰਨ ਦੇ ਲਈ ਅਜਿਹਾ ਅਸੀਂ ਕੀ ਕਰੀਏ? ਪਿਆਰਿਓ, ਸਾਨੂੰ ਇਸ ਦੇ ਬਾਰੇ ਬਹੁਤ ਘੱਟ ਪਤਾ ਹੋਏਗਾ। ਸੰਕਟ ਮੋਚਨ ਸ਼ਬਦ ਜਿਹੜਾ ਹੈ ਤੁਹਾਡੇ ਨਾਲ ਅੱਜ ਸਾਂਝਾ ਕਰਨਾ ਹੈ ਆਪਾਂ। ਗੌੜੀ ਰਾਗ ਦਾ ਇਹ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਇਹ ਸ਼ਬਦ ਦਾ ਰੋਜ਼ਾਨਾ ਨਿਤਨੇਮ ਕੀਤਿਆਂ, ਪਾਠ ਕੀਤਿਆਂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਏਗੀ, ਵਪਾਰ ਜਾਂ ਨੌਕਰੀ ਵਿੱਚ ਉੱਨਤੀ ਜਿਹੜੀ ਹੈ ਸਾਡੀ ਜ਼ਰੂਰ ਹੋਏਗੀ। ਸਤਿਗੁਰ ਸੱਚੇ ਪਾਤਸ਼ਾਹ ਆਪ ਸਹਾਈ ਹੋਵਣਗੇ। ਸੋ ਪਹਿਲਾਂ ਤੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੀ ਸਮੱਸਿਆ ਜਿਹੜੀ ਹੈ ਉਹ ਹੁੰਦੀ ਹੈ ਕਿ ਵਪਾਰ ਅਸੀਂ ਆਪਣਾ ਕਰ ਲਈਏ, ਵਧੀਆ ਚੱਲੇ, ਜਾਂ ਸਾਡੀ ਕੋਈ ਨੌਕਰੀ ਹੋਵੇ, ਉੱਨਤੀ ਹੋਵੇ ਤੇ ਅਸੀਂ ਬਹੁਤ ਵਧੀਆ ਕੁਝ ਕਮਾਈਏ ਤੇ ਚਾਰ ਪੈਸੇ ਚਾਰ ਆਨੇ ਸਾਡੇ ਪੱਲੇ ਹੋਣ, ਇਹ ਸੋਚ ਸਾਡੀ ਹੁੰਦੀ ਆ। ਉਹਦੇ ਵਾਸਤੇ ਮੈਂ ਇੱਕ ਬੇਨਤੀ ਜਿਹੜੀ ਹੈ ਜ਼ਰੂਰ ਕਰਨੀ ਚਾਹਾਂ, ਇਹ ਸ਼ਬਦ ਦਾ ਜਾਪ ਤੁਸੀਂ ਰੋਜ਼ਾਨਾ ਕਰਨਾ। ਪਹਿਲਾਂ ਇਹ ਸ਼ਬਦ ਦਾ ਪਾਠ ਆਪਾਂ ਮੂਲ ਰੂਪ ਦੇ ਵਿੱਚ ਸਮਝੀਏ ਤੇ ਬਾਅਦ ਵਿੱਚ ਫਿਰ ਆਪਾਂ ਸਮਝਾਂਗੇ ਵੀ ਕਿਸ ਤਰ੍ਹਾਂ ਕਿਸ ਵਿਧੀ ਦੇ ਨਾਲ ਕਰਨਾ ਹੈ। ਗੌੜੀ ਮਹੱਲਾ ਪੰਜਵਾ। ਰਾਖ ਲਿਆ ਪੂਰੈ ਗੁਰ ਆਪ, ਰਾਖ ਲਿਆ ਗੁਰ ਪੂਰੈ ਆਪ, ਮਨ ਮੁਖ ਕੋ ਲਾਗੋ ਸੰਤਾਪ। ਗੁਰੂ ਗੁਰੂ ਜਪ ਮੀਤ ਹਮਾਰੇ, ਮੁਖ ਊਜਲ ਹੋਵਹਿ ਦਰਬਾਰੇ। ਰਹਾਉ। ਗੁਰ ਕੇ ਚਰਨ ਹਿਰਦੈ ਵਸਾਏ, ਦੁਖ ਦੁਸ਼ਮਨ ਤੇਰੀ ਹਤੈ ਬਲਾਏ। ਗੁਰ ਕਾ ਸ਼ਬਦ ਤੇਰੈ ਸੰਗ ਸਹਾਈ, ਦਇਆਲ ਭਏ ਸਗਲੇ ਜੀ ਭਾਈ। ਗੁਰ ਪੂਰੈ ਜਬ ਕਿਰਪਾ ਕਰੀ, ਭਣਤ ਨਾਨਕ ਮੇਰੀ ਪੂਰੀ ਭਰੀ। ਇਹ ਸ਼ਬਦ ਹੈ ਜੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਰਸਨਾ ਤੋਂ ਉਚਾਰਿਤ ਕੀਤਾ ਹੋਇਆ ਇਹ ਸ਼ਬਦ। ਤੇ ਜਦੋਂ ਅਸੀਂ ਇਹ ਸ਼ਬਦ ਦਾ ਲਗਾਤਾਰ ਕੁਝ ਦਿਨ ਜਾਪ ਕਰਾਂਗੇ, ਇੱਕ ਸੌ ਇੱਕ ਵਾਰ, ਤੇ ਫਿਰ ਵੈਰੀਆਂ ਦੋਖੀਆਂ ਤੋਂ ਸਾਡੀ ਰੱਖਿਆ ਹੋਵੇਗੀ। ਉਸ ਦਿਨ ਸਾਡੇ ਵਪਾਰ ਨੌਕਰੀ ਦੇ ਵਿੱਚ ਵਾਧਾ ਹੋਏਗਾ ਤੇ ਸਤਿਗੁਰੂ ਅੰਗ ਸੰਗ ਸਹਾਈ ਹੋਣਗੇ। ਪਿਆਰਿਓ, ਜਦੋਂ ਅਸੀਂ ਖੁਦ ਇਸ ਚੀਜ਼ ਨੂੰ ਸਮਝਾਂਗੇ, ਇਹਦਾ ਜਾਪ ਕਰਾਂਗੇ। ਪਾਤਸ਼ਾਹ ਨੇ ਆਪ ਹੀ ਕਹਿ ਦਿੱਤਾ, ਪਾਤਸ਼ਾਹ ਰਾਖ ਲਿਆ ਗੁਰ ਪੂਰੈ ਆਪ। ਜਿਹੜਾ ਮਨੁੱਖ ਗੁਰੂ ਦੇ ਅਨੁਸਾਰ ਰਹਿੰਦਾ ਹੈ, ਪੂਰੇ ਗੁਰੂ ਨੇ ਆਪ ਉਸ ਨੂੰ ਸਦਾ ਕਾਮਾਦਿਕ ਵੈਰੀਆਂ ਤੋਂ ਬਚਾ ਲਿਆ। ਤੇ ਜੇ ਇਹਨਾਂ ਤੋਂ ਬਚਾਅ ਹੋ ਗਿਆ ਤੇ ਪਿਆਰਿਓ ਫਿਰ ਯਾਦ ਰੱਖਿਓ, ਫਿਰ ਬਹੁਤ ਵੱਡਾ ਜਿਹੜਾ ਨੁਸਖਾ ਹੈ ਉਹ ਹੱਲ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਹੱਲ ਹੋ ਗਈਆਂ। ਇਹ ਗੱਲ ਯਾਦ ਰੱਖਿਆ ਜੀ। ਮਨ ਮੁਖ ਕੋ ਲਾਗੋ ਸੰਤਾਪ। ਪਾਤਸ਼ਾਹ ਕਹਿੰਦੇ ਨੇ ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਇਹਨਾਂ ਦਾ ਸੇਕ ਲੱਗਦਾ ਹੀ ਰਹਿੰਦਾ। ਤੇ ਅਸਲ ਦੇ ਵਿੱਚ ਆਪਾਂ ਨਾਮ ਬਾਣੀ ਦੇ ਨਾਲ ਜੁੜਨਾ ਹੀ ਤਾਂ ਹੈ ਪਿਆਰਿਓ, ਤਾਂ ਜੋ ਸਾਡੀ ਰੱਖਿਆ ਹੋਵੇ, ਸਾਡੀ ਬਚਤ ਹੋਵੇ, ਅਸੀਂ ਬਚਾਅ ਕਰ ਸਕੀਏ, ਆਪਣੇ ਆਪ ਦਾ ਬਚਾਅ ਕਰੀਏ। ਇਹ ਚੀਜ਼ਾਂ ਨੂੰ ਸਮਝਿਆ ਜੇ। ਸੋ ਪਿਆਰਿਓ, ਜ਼ਰੂਰ ਜਾਪ ਕਰਿਓ, ਤੁਹਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਉੱਨਤੀ ਦੇਣਗੇ, ਵੱਡੀ ਸਹਾਇਤਾ ਤੁਹਾਡੀ ਗੁਰੂ ਨੇ ਆਪ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।